ਅੱਧੇ ਪੰਜਾਬ ਦੇ ਵਿੱਚ ਵੱਡੀ ਚੇਤਾਵਨੀ, ਅੱਜ ਰਾਤ ਦਾ ਭਾਰੀ ਮੀਂਹ ਪਲਟੇਗਾ ਪਾਸਾ, ਕਹਿਰ ਬਣ ਕੇ ਡਿੱਗੇਗਾ ਮੀਂਹ। ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਦਰਸ਼ਕਾਂ ਦਾ ਹੀ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਬਾਰੇ। ਅੱਜ ਪੰਜਾਬ ਦੇ ਵਿੱਚ ਬਹੁਤ ਹੀ ਤਕੜਾ ਸਿਸਟਮ ਐਂਟਰ ਹੋਇਆ ਹੋਇਆ, ਜਿਸ ਕਰਕੇ ਪੰਜਾਬ ਦੇ ਕਈ ਇਲਾਕੇ ਜਿਹੜੇ ਪ੍ਰਭਾਵਿਤ ਹੋਣ ਦੀ ਕਗਾਰ ਦੇ ਉੱਤੇ ਹਨ। ਜ਼ਿਲ੍ਹੇਵਾਰ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਦੇਖੋ ਲਾਈਵ ਸੈਟਲਾਈਟ ਤਸਵੀਰਾਂ। ਲਗਭਗ ਪੰਜਾਬ ਦਾ ਕਹਿ ਸਕਦੇ ਹਾਂ ਸੱਤਰ ਪਰਸੈਂਟ ਇਲਾਕਾ ਬੱਦਲਵਾਈ ਦੀ ਲਪੇਟ ਹੇਠਾਂ ਆ ਚੁੱਕਿਆ ਤੇ ਪੰਜਾਬ ਦੇ ਇਹਨਾਂ ਥਾਵਾਂ ਦੇ ਉੱਤੇ ਅੱਜ ਰਾਤ ਨੂੰ ਮੀਂਹ ਦੇਖਣ ਨੂੰ ਮਿਲੇਗਾ ਤੇ ਕਈ ਥਾਵਾਂ ਦੇ ਉੱਤੇ ਤਾਂ ਜ਼ਿਆਦਾਤਰ ਇਸ ਸਮੇਂ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਵੀ ਮਿਲ ਰਹੀਆਂ ਨੇ। ਆਪਣੇ ਇਲਾਕੇ ਦਾ ਮੌਸਮ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਜ਼ਿਲ੍ਹੇਵਾਰ ਮੌਸਮ ਦੀ ਵੀ। ਦੇਖਾਂਗੇ ਪੰਜਾਬ ਦੇ ਕਿਹੜੇ ਇਲਾਕੇ ਪ੍ਰਭਾਵਿਤ ਹੋਣਗੇ। ਖਾਸ ਕਰਕੇ ਪੰਜਾਬ ਦਾ ਇਹ ਇਲਾਕਾ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦਾ। ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਲੁਧਿਆਣੇ ਦੇ ਪੂਰਬੀ ਭਾਗ, ਬਰਨਾਲੇ ਦੇ ਕੁਝ ਹਿੱਸੇ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਹਨਾਂ ਥਾਵਾਂ ਉੱਤੇ ਅੱਜ ਰਾਤ ਨੂੰ ਤੇ ਹੁਣ ਵੀ ਕਹਿ ਸਕਦੇ ਹਾਂ ਵੀ ਦਰਮਿਆਨੇ ਤੋਂ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ। ਉਸ ਤੋਂ ਬਾਅਦ ਆਪਾਂ ਗੱਲ ਕੀਤੀ ਜਾਵੇ, ਆਪਾਂ ਇਦਾਂ ਹੀ ਕਹਿ ਸਕਦੇ ਹਾਂ ਵੀ ਰੱਬ ਨੇ ਆਪਣੀਆਂ ਅਰਦਾਸਾਂ ਸੁਣੀਆਂ ਹੀ ਨੇ। ਜਿਹੜੇ ਇਲਾਕੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਨੇ, ਖਾਸ ਕਰਕੇ ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਇਲਾਕੇ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਕੁਝ ਹਿੱਸੇ ਹੋ ਗਏ, ਇਹਨਾਂ ਥਾਵਾਂ ਉੱਤੇ ਸਿਸਟਮ ਇਹ ਆਪਣਾ ਪ੍ਰਭਾਵ ਨਹੀਂ ਦਿਖਾਵੇਗਾ। ਇਹ ਸਿਸਟਮ ਜਿਹੜਾ ਪਹਿਲੇ ਜ਼ਿਲ੍ਹਿਆਂ ਦੀ ਆਪਾਂ ਗੱਲ ਕੀਤੀ ਆ, ਉਧਰ ਹੀ ਆਪਣਾ ਪ੍ਰਭਾਵ ਦਿਖਾ ਰਿਹਾ, ਬਲਕਿ ਜਿਹੜੇ ਸੰਗਰੂਰ, ਮਲੇਰਕੋਟਲੇ ਦੇ ਇਲਾਕੇ ਨੇ, ਲੁਧਿਆਣਾ ਦੇ ਜਿਹੜੇ ਪੂਰਬੀ ਭਾਗ ਹੋ ਗਏ, ਇਹਨਾਂ ਤੱਕ ਸਿਸਟਮ ਆਪਣੀ ਪਹੁੰਚ ਨਹੀਂ ਕਰੇਗਾ। ਜੇ ਕਰੇਗਾ ਵੀ ਹਲਕਾ ਫੁਲਕਾ ਮੀਂਹ ਹੀ ਦੇਖਣ ਨੂੰ ਮਿਲੇਗਾ। ਤਕੜੇ ਮੀਂਹ ਦੇ ਅਸਰ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਹੀਂ ਹਨ। ਬਸ ਵਾਹਿਗੁਰੂ ਦਾ ਆਪਾਂ ਸ਼ੁਕਰ ਹੀ ਕਰ ਸਕਦੇ ਹਾਂ ਵੀ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਤਕੜੀਆਂ ਗਤੀਵਿਧੀਆਂ ਅੱਜ ਰਾਤ ਨੂੰ ਜੋ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਣਗੀਆਂ। ਹੋਰ ਕੋਈ ਵੀ ਤਾਜ਼ਾ ਅਪਡੇਟ ਆਵੇਗੀ, ਚੈਨਲ ਤੇ ਸ਼ੇਅਰ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।